ਸਰ, ਹਾਲੇ ਤੱਕ ਤਾਂ ਪ੍ਰੋਪਰ ਚੱਲ ਰਹੀਆਂ ਨੇ ਜੀ, ਜੋ ਟਾਈਮ ਹੈਗੇ। ਠੀਕ ਆ, ਇਸ ਤੋਂ ਬਾਅਦ ਹੋ ਸਕਦਾ ਹੈ ਕਿਉਂਕਿ ਪਟਿਆਲੇ ਹੜਤਾਲ ਹੋ ਗਈ ਮੁੰਡਿਆਂ ਦੀ।
ਹੁਣ ਕਿੰਨਾ ਕੁ ਅਸਰ ਹੈ? ਹੁਣ ਦੇਖਣ ਨੂੰ ਮਿਲ ਰਿਹਾ, ਸਵਾਰੀ ਪੂਰੀ ਪਰੇਸ਼ਾਨ ਤਾਂ ਨਹੀਂ ਹੋਈ?
ਨਹੀਂ, ਹਾਲੇ ਤਾਂ ਕੋਈ ਅਸਰ ਨਹੀਂ ਜੀ, ਹਾਲੇ ਤਾਂ ਪ੍ਰੋਪਰ ਚੱਲ ਰਹੀਆਂ ਨੇ, ਟਾਈਮ ਹੈਗਾ।
ਬੱਸਾਂ ਆ ਰਹੀਆਂ ਨੇ, ਕੋਈ ਅਸਰ ਨਹੀਂ ਹੈਗਾ?
ਹਾਂਜੀ। ਨਹੀਂ, ਹਾਲੇ ਤਾਂ ਕੋਈ ਅਸਰ ਨਹੀਂ ਹੈ।
ਕੋਈ ਯਾਤਰੀ ਜਾ ਰਹੇ ਨੇ ਪੂਰੇ ਯਾਤਰੀ?
ਹਾਂਜੀ, ਪ੍ਰੋਪਰ ਟਾਈਮ ਚੱਲ ਰਹੇ ਨੇ ਹਜੇ ਤੱਕ 12 ਤੋਂ 1 ਵਜੇ ਤੱਕ ਦਾ, ਇਸ ਤੋਂ ਬਾਅਦ ਹੋ ਸਕਦਾ ਜੀ।
1 ਵੱਜ ਗਿਆ ਹੁਣ, ਹਾਲੇ ਤੱਕ ਕੋਈ ਬੰਦ ਨਹੀਂ ਹੋਇਆ ਤੱਕ?
ਨਹੀਂ, ਨਹੀਂ, ਪਟਿਆਲੇ ਬੰਦ ਹੋ ਗਿਆ ਜੀ, ਪਟਿਆਲੇ ਤੋਂ ਬੱਸਾਂ ਆਉਣੀਆਂ ਜਿਹੜੀਆਂ ਉਹ ਬੰਦ ਹੋ ਸਕਦੀਆਂ।
ਬੱਸ ਦਾ ਕੋਈ ਅਸਰ ਨਹੀਂ?
ਨਹੀਂ, ਹਾਲੇ ਤਾਂ ਕੋਈ ਅਸਰ ਨਹੀਂ। ਸੁਰਿੰਦਰ ਸਿੰਘ ਹੈ ਜੀ।
ਅੱਡਾ ਚਾਰਜ?
ਹਾਂ ਜੀ ਹਾਂ, ਪਾਤੜਾਂ ਬੱਸ ਸਟੈਂਡ।